ਸਰਕਾਰਾਂ ਦੇ, ਇਹਨਾਂ ਦੇ ਜ਼ਿਲ੍ਹਾ ਪ੍ਰਧਾਨਾਂ ਦੇ, ਇਹਨਾਂ ਦੇ ਸਟੇਟ ਲੈਵਲ ਦੇ ਆਗੂਆਂ ਦੇ, ਇਹਨਾਂ ਦੇ ਕੇਂਦਰ ਲੈਵਲ ਦੇ ਆਗੂਆਂ ਦੇ ਬਾਰਾਂ ਦੇ ਵਿੱਚ ਕਿਉਂ ਆਉਣਾ ਪਿਆ ਹੈ? ਕਈ ਵਾਰੀ ਐਂ ਲੱਗਦਾ ਹੁੰਦਾ ਹੈ ਕਿ ਅਸੀਂ ਸ਼ਾਇਦ ਬੀਜੇਪੀ ਨਾਲ ਸਾਡੀ ਲੜਾਈ ਹੋਵੇ। ਦੋਸਤੋ, ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਆਪਦੇ ਮੁੱਦੇ ਲੈ ਕੇ, ਆਪਦੇ ਮਸਲੇ ਲੈ ਕੇ ਚੱਲੇ ਹਾਂ। ਜੇ ਭਲਾ ਇਹ ਸਾਰਾ ਕੁਝ ਸਾਡੇ ਨਾਲ ਉੱਥੇ ਸਰਕਾਰ ਕਿਸੇ ਹੋਰ ਧਿਰ ਦੀ ਹੁੰਦੀ, ਉਹਦੇ ਵੱਲੋਂ ਹੁੰਦਾ, ਤਾਂ ਸਾਡੀ ਲੜਾਈ ਉਹਦੇ ਨਾਲ ਸੀ। ਕਿਸੇ ਧਿਰ ਨਾਲ ਕਦੇ ਲੜਾਈ ਨਹੀਂ ਹੁੰਦੀ, ਕਦੇ ਕਿਸੇ ਪਾਰਟੀ ਨਾਲ ਲੜਾਈ ਨਹੀਂ ਹੁੰਦੀ। ਲੜਾਈ ਹਮੇਸ਼ਾ ਉਦੋਂ ਹੁੰਦੀ ਹੈ, ਉਹਦੇ ਨਾਲ ਹੁੰਦੀ ਹੈ ਜਿਹੜੀ ਧਿਰ ਸੱਤਾ ਦੇ ਵਿੱਚ ਬੈਠੀ ਹੈ, ਤੇ ਸੱਤਾਧਾਰੀ ਧਿਰ ਦੇ ਕੋਲੋਂ ਲੋਕਾਂ ਨੇ ਆਪਦੇ ਮੰਗਾਂ, ਆਪਦੇ ਮੁੱਦੇ, ਆਪਦੇ ਮਸਲਿਆਂ ਦੇ ਹੱਲ ਕਰਵਾਉਣੇ ਹੁੰਦੇ ਨੇ ਔਰ ਉਹਦੇ ਲਈ ਉਹ ਚੱਲਦੇ ਨੇ। ਆਪਾਂ ਜਿਹੜੀਆਂ ਗੱਲਾਂ ਤੋਂ ਇਹ ਬਾਰ-ਬਾਰ ਭੱਜਦੇ ਨੇ, ਹਾਲਾਤ ਇਹੋ ਜਿਹੇ ਕਿਉਂ ਬਣਦੇ ਆ? ਆਪਾਂ ਇਹਨਾਂ ਨੂੰ ਇੱਕ ਵਾਰੀ ਕਿਹਾ ਸੀ ਕਿ ਆਓ ਭਾਈ, ਚੰਡੀਗੜ੍ਹ ਜਾਓ, ਤੁਸੀਂ ਆਪਦੇ ਕੇਂਦਰ ਲੈਵਲ ਦੇ ਲੀਡਰ ਜਿਹੜੇ ਤੁਹਾਡੇ ਜਵਾਬ ਦੇ ਸਕਣ, ਉਹ ਲੀਡਰ ਲੈ ਕੇ ਆਇਓ। ਅਸੀਂ ਲੋਕਾਂ ਦੇ ਸਾਹਮਣੇ, ਪਬਲਿਕ ਦੇ ਸਾਹਮਣੇ ਲਾਈਵ ਡਿਬੇਟ ਚਲਾਵਾਂਗੇ, ਗੱਲਬਾਤ ਚਲਾਵਾਂਗੇ, ਪਤਾ ਲੱਗੂ ਕਿ ਕਿਸਾਨਾਂ ਦੀ ਗੱਲ 'ਚ ਕਿੰਨਾ ਦਮ ਹੈ ਤੇ ਤੁਹਾਡੀ ਗੱਲ 'ਚ ਕਿੰਨਾ ਦਮ ਹੈ। ਅਗਰ ਕਿਸਾਨਾਂ ਦੀ ਗੱਲ 'ਚ ਦਮ ਹੋਇਆ ਤਾਂ ਸਾਡੇ ਮਸਲਿਆਂ ਦਾ ਹੱਲ ਕਰ ਦਿਓ, ਤੇ ਜੇ ਤੁਹਾਡੀ ਗੱਲ 'ਚ ਦਮ ਹੋਇਆ ਤਾਂ ਅਸੀਂ ਪਿੱਛੇ ਹਟ ਜਾਵਾਂਗੇ। ਪਰ ਹਿੰਮਤ ਨਹੀਂ ਪਈ ਉੱਥੇ ਵੀ ਇਹਨਾਂ ਦੀ ਆਉਣ ਦੀ। ਉੱਥੋਂ ਵੀ ਭੱਜੇ ਨੇ। ਜਿੱਥੇ ਲੋਕ ਸਵਾਲ ਕਰਦੇ ਆ, ਉੱਥੋਂ ਭੱਜਦੇ ਨੇ। ਕਿਉਂ ਭੱਜਦੇ ਆ? ਕਿਉਂਕਿ ਤੁਹਾਡੇ ਸਵਾਲ ਹੀ ਏਡੇ ਮਜ਼ਬੂਤ ਤੇ ਜ਼ਬਰਦਸਤ ਨੇ ਕਿ ਤੁਹਾਡੇ ਸਵਾਲਾਂ ਦਾ ਜਵਾਬ ਨਹੀਂ ਇਹਨਾਂ ਕੋਲ। ਹੁਣ ਸਮਝਣ ਵਾਲੀ ਗੱਲ ਇਹ ਹੈ ਕਿ ਸਵਾਲ, ਕਈ ਤਰ੍ਹਾਂ ਦੇ ਸਵਾਲ ਬਾਅਦ ਦੇ ਵਿੱਚ ਅੰਦੋਲਨ ਦੇ ਚੱਲਦਿਆਂ ਖੜੇ ਹੋ ਗਏ, ਜਿਵੇਂ ਕਿ ਆ ਨੌਜਵਾਨ ਜਿਹਦੀ ਤਸਵੀਰ ਸਾਹਮਣੇ ਲੱਗੀ ਹੈ, ਸ਼ੁਭਕਰਨ ਦੀ ਸ਼ਹਾਦਤ ਹੋਈ ਹੈ। ਤਾਂ ਜਦੋਂ ਸ਼ੁਭਕਰਨ ਦੀ ਸ਼ਹਾਦਤ ਹੋਈ ਹੈ ਤਾਂ ਸਵਾਲ ਇੱਕ ਇਹ ਵੀ ਖੜਾ ਹੋ ਗਿਆ ਕਿ ਸ਼ੁਭਕਰਨ ਦੇ ਜਿਹੜੀ ਗੋਲੀ ਵੱਜੀ ਹੈ, ਇਸ ਥਾਂ ਤੋਂ ਗੋਲੀ ਵੱਜੀ ਹੈ ਮਗਰਲੇ ਪਾਸਿਓਂ। ਇਹਦਾ ਮਤਲਬ ਇਹ ਨਿਕਲਦਾ ਸਪਸ਼ਟ ਹੁੰਦਾ ਹੈ ਕਿ ਸ਼ੁਭਕਰਨ ਦਾ ਮੂੰਹ ਫੋਰਸ ਵੱਲ ਨਹੀਂ ਸੀ, ਫੋਰਸ ਤੋਂ ਦੂਸਰੀ ਧਿਰ ਪਾਸੇ ਨੂੰ ਸ਼ੁਭਕਰਨ ਦਾ ਮੂੰਹ ਹੈ ਜਦੋਂ ਉਹਦੇ ਗੋਲੀ ਲੱਗਦੀ ਹੈ। ਤਾਂ ਇਹਦਾ ਮਤਲਬ ਕਿਸਾਨ ਵਿਚਾਰੇ ਆਪਦਾ ਆਰਾਮ ਨਾਲ ਖੜੇ ਸੀ, ਹਮਲਾ ਕੀਤਾ ਗਿਆ। ਤੇ ਫਿਰ ਸਵਾਲ ਇਹ ਵੀ ਇੱਕ ਨਾਲ ਖੜਾ ਹੋ ਗਿਆ ਕਿ ਕੀ ਇਹ ਤੁਹਾਡਾ ਜਿਹੜਾ ਇਸ ਤਰੀਕੇ ਦੇ ਨਾਲ ਹਮਲਾ ਕਰਨਾ ਹੈ, ਇਹ ਬਿਲਕੁਲ ਉਸੇ ਤਰੀਕੇ ਦਾ ਹਮਲਾ ਹੈ ਜਿਸ ਤਰ੍ਹਾਂ ਲਖੀਮਪੁਰ ਦੇ ਅੰਦਰ ਜਦੋਂ ਸਾਡੇ ਕਿਸਾਨ ਆਪਦਾ ਪ੍ਰੋਟੈਸਟ ਕਰਕੇ ਆਰਾਮ ਨਾਲ ਤੁਰੇ ਆਉਂਦੇ ਨੇ ਤੇ ਮਗਰੋਂ ਤੁਰੇ ਆਉਂਦਿਆਂ ਦੇ ਉੱਤੇ ਥਾਰ ਚੜ੍ਹਾ ਕੇ, ਗੱਡੀਆਂ ਚੜ੍ਹਾ ਕੇ, ਲਤੜ ਕੇ ਮਾਰ ਦਿੱਤੇ ਗਏ। ਬਿਲਕੁਲ ਸੇਮ ਹੈ, ਉਹੀ ਚੀਜ਼ ਹੈ। ਯਾਦ ਹੋਏਗਾ ਉਸ ਦਿਨ ਵੀ ਲਖੀਮਪੁਰ ਖੀਰੀ ਤੋਂ ਇੱਕ ਬਿਆਨ ਆਉਂਦਾ ਕੁਝ ਦਿਨ ਪਹਿਲਾਂ ਅਜੇ ਮਿਸ਼ਰਾ ਟੈਣੀ ਦਾ, ਕਹਿੰਦਾ, ਤੁਸੀਂ ਮੇਰੇ ਬਾਰੇ ਜਾਣਦੇ ਨਹੀਂ, ਮੈਂ ਕੌਣ ਹੈ, ਮੈਂ ਕੀ ਕਰ ਸਕਦਾ ਹਾਂ, ਮੈਂ ਤੁਹਾਡੇ ਕੋਲੋਂ, ਕਹਿੰਦਾ, ਲਖੀਮਪੁਰ ਛੱਡਣ ਲਈ ਮਜਬੂਰ ਕਰ ਦਿਆਂਗਾ ਤੁਹਾਨੂੰ ਲਖੀਮਪੁਰ ਛੱਡਣ ਲਈ। ਇਹ ਉਹਦਾ ਬਿਆਨ ਹੈ। ਤੇ ਬਿਲਕੁਲ ਇਸੇ ਤਰ੍ਹਾਂ ਦਾ ਬਿਆਨ ਆ ਸਾਡੇ ਪਟਿਆਲੇ ਦੇ ਅੰਦਰ ਸਾਡੇ ਕਿਸਾਨ ਵੀਰ ਨੂੰ ਸ਼ਹੀਦ ਕਰਨ ਵਾਲੇ ਉਸ ਗੁੰਡੇ ਦਾ ਆਇਆ ਇੱਕ ਹਫ਼ਤਾ ਪਹਿਲਾਂ, ਕਹਿੰਦਾ, ਮੈਂ ਲੈ ਕੇ ਜਾਊਂਗਾ ਉਮੀਦਵਾਰ ਨੂੰ ਪਿੰਡਾਂ 'ਚ, ਵੇਖੂੰਗਾ ਕੌਣ ਸਵਾਲ ਕਰਦਾ ਹੈ। ਬਿਲਕੁਲ ਸੇਮ ਜਵਾਬ, ਬਿਲਕੁਲ ਸੇਮ ਬਿਆਨ ਫੇਰ ਆਉਂਦਾ ਹੈ। ਇਹ ਤੋਂ ਕੀ ਨਿਕਲਦਾ ਹੈ ਕਿ ਇਹਨਾਂ ਦੀ ਮਾਨਸਿਕਤਾ ਕੀ ਹੈ? ਇਹ ਚਾਹੁੰਦੇ ਨੇ ਕਿ ਸਾਡੇ ਸਾਹਮਣੇ ਕੋਈ ਨਾ ਖੜ੍ਹਾ ਹੋਵੇ, ਸਾਨੂੰ ਸਵਾਲ ਕੋਈ ਨਾ ਕਰੇ। ਜਿਹੜਾ ਵੀ ਸਵਾਲ ਕਰੇਗਾ, ਉਹਨੂੰ ਦੇਸ਼ ਦੇ ਅੰਦਰ ਅਸੀਂ ਵੱਖਵਾਦੀ ਕਹਾਂਗੇ, ਉਹਨੂੰ ਖਾਲਿਸਤਾਨੀ ਕਹਾਂਗੇ, ਉਹਨੂੰ ਮਾਓਵਾਦੀ ਕਹਾਂਗੇ, ਉਹਨੂੰ ਦੇਸ਼ ਨੂੰ ਤੋੜਨ ਵਾਲਾ ਕਹਾਂਗੇ। ਜਦੋਂ ਕਿ ਇਹਦੇ ਉਲਟਾ ਯਾਦ ਹੋਣਾ ਚਾਹੀਦਾ ਭਾਜਪਾ ਦੀ ਲੀਡਰਸ਼ਿਪ ਨੂੰ, ਜਿਸ ਦਿਨ ਨੂੰਹ ਦੇ ਅੰਦਰ ਤੁਹਾਡੇ ਗੁੰਡਾਗਰਦੀ ਕਰਨ ਵਾਲੇ ਲੋਕਾਂ ਨੇ ਬਿਆਨ ਦਿੱਤਾ ਸੀ ਕਿ ਜਾਟ ਭਾਈਚਾਰੇ ਨੂੰ ਬੁਲਾਇਆ ਗਿਆ ਸੀਗਾ ਕਿ ਤੁਸੀਂ ਆਓ, ਇਹਨਾਂ ਮੁਸਲਮਾਨਾਂ ਦੇ ਨਾਲ ਟੱਕਰ ਲਈਏ ਨੂੰਹ ਦੇ ਇਲਾਕੇ 'ਚ। ਔਰ ਉਸ ਵੇਲੇ ਜਾ ਕੇ ਇਹਨਾਂ ਜਥੇਬੰਦੀਆਂ ਦੇ ਆਗੂਆਂ ਨੇ ਸਦਭਾਵਨਾ ਰੈਲੀ ਕੱਢ ਕੇ ਲੋਕਾਂ ਦੀ ਏਕਤਾ ਬਣਾ ਕੇ ਰੱਖੀ ਲੋਕਾਂ ਦੇ ਵਿੱਚ। ਉਹ ਜਿਹੜਾ ਤੁਸੀਂ ਚਾਹੁੰਦੇ ਸੀ ਇੱਕ ਉੱਥੇ ਨੰਗਾ ਨਾਚ ਗੁੰਡਾਗਰਦੀ ਦਾ ਕਰਵਾਉਣਾ, ਉਹਨੂੰ ਰੋਕਿਆ। ਤਾਂ ਫਿਰ ਸਪਸ਼ਟ ਹੁੰਦਾ ਹੈ ਕਿ ਤੁਸੀਂ ਇਹ ਗੁੰਡਾਗਰਦੀ ਕਰਨ ਵਾਲੇ ਲੋਕ ਆ ਨੇ।